ਕਿਸੇ ਦੇ ਆ ਗੁੱਟ ਤੇ ਗੋਲੀ ਲੱਗ ਗਈ, ਕਿਸੇ ਦੇ ਲੱਤ ਤੇ ਲੱਗ ਗਈ, ਕਿਸੇ ਦੇ ਕਿਵੇਂ। ਜਿਹੜਾ ਹੁਣ ਮੁੰਡਾ ਵਿਚਾਰਾ ਫਿ- ਫਿਰੋਜ਼ਪੁਰ ਪਿਆ ਏ ਮੀ ਬਾਗੀ ਚ, ਉਹਦੇ ਕੰਡ ਤੇ ਐਵੇਂ ਗੋਲੀ ਲੱਗ ਗਈ, ਇਧਰੋਂ ਵੱਜੀ ਤੇ ਇਹਦੇ ਹੁਣ ਉਹਦੇ ਪਤਾ ਹੀ ਕੋਈ ਨਹੀਂ ਵੀ ਕੀ ਬਣਨਾ ਕੀ ਨਹੀਂ। ਸਾਨੂੰ ਹੁਣ ਉਹ ਬੱਚੇ ਨੂੰ ਅਸੀਂ ਅਸੀਂ ਆਨੇ ਬਚਾਈਏ। ਜੇ ਬੇਟਾ ਅਸੀਂ ਉਹਨੂੰ ਬਚਾ ਦੇਵਣ ਦੀ ਨਹੀਂ ਕੋਸ਼ਿਸ਼ ਕਰਦੇ ਤੇ ਅਸੀਂ ਇੱਕ ਗੱਲ ਨਿਰੀ ਵੀ ਅਸੀਂ ਆਖੀਏ ਵੀ ਉਹਨਾਂ ਦੀ ਜਿਹੜਾ ਹੁਣ ਮਾਰ ਕੇ ਗੋਲੀਆਂ, ਉਹ ਹੈਗਾ ਵੀ ਹਿੰਬਲ ਕੱਪੜਿਆਂ 'ਚ।
ਮੁਲਾਜ਼ਮ ਵੱਲੋਂ?
ਹਾਂ,
ਕਿੰਨੇ ਮੁਲਾਜ਼ਮ ਸੀਗੇ?
ਹੈਗੇ ਸੀ ਪੰਜ ਮੁਲਾਜ਼ਮ ਉਹਲੇ ਮੌਕੇ ਤੇ ਪਿੱਛੇ।
ਪੁਲਿਸ ਮੁਲਾਜ਼ਮ ਸੀਗੇ?
ਹਾਂਜੀ, ਉਹਨਾਂ ਚਲਾਈ ਗੋਲੀ, ਉਹਦੇ ਹਿੰਬਲ ਕੱਪੜੇ ਹੈਗੇ ਸੀ ਜਿਹਨੇ ਗੋਲੀ ਚਲਾਈ ਏ।
ਉਹਨਾਂ ਵੱਲੋਂ ਗੋਲੀ ਚਲਾਈ ਗਈ? ਰਾਤ ਕਿੰਨੇ ਵਜੇ ਦੀ ਗੱਲ ਹੈ? ਨਸ਼ੇੜੀ ਅਫਸਰ ਮੁਰਦਾਬਾਦ, ਨਸ਼ੇੜੀ ਅਫਸਰ ਨਸ਼ੇੜੀ ਅਫਸਰ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਨਸ਼ੇੜੀ ਅਫਸਰ ਨਸ਼ੇੜੀ ਅਫਸਰ ਨਸ਼ੇੜੀ ਅਫਸਰ ਨਸ਼ੇੜੀ ਅਫਸਰ।
ਦਸ ਵੱਜ ਗਏ ਨੇ, ਹਵਾ ਦਸ, ਸਾਢੇ ਦਸ, ਇੰਨਾ ਟਾਈਮ ਹੋ ਗਿਆ ਸੀ।
ਅੱਛਾ।
ਤੇ ਉਸਲੇ ਉਹਨੇ ਗੋਲੀ ਚਲਾ ਦਿੱਤੀ। ਸਾਨੂੰ ਤਾਂ ਇਹ ਪਤਾ ਨਹੀਂ ਵੀ ਕੀ ਹੋ ਗਿਆ। ਅਸੀਂ ਭੱਜੇ ਉਵੇਂ ਭੱਜ ਕੇ ਆਏ ਤੇ ਵੇਖਿਆ ਤੇ ਆਪੋ ਦੀ ਥਾਂ ਸੰਗਤ ਇੰਨੀ ਸੜਕ ਤੇ ਰੱਛ ਹੈਗਾ।
ਤੇ ਜਿਹੜਾ ਮੁ- ਅਹ ਕਾਬੂ ਵੀ ਕੀਤੇ ਪੁਲਿਸ ਵਾਲੇ ਕੋਈ?
ਇੱਕ ਕਾਬੂ ਕੀਤੇ ਨੇ।
ਉਹਨਾਂ ਨੂੰ ਕੌਣ ਲੈ ਗਿਆ?
ਉਹਨਾਂ ਨੂੰ ਤੇ ਫਿਰ ਰਾਤੀ ਆ ਦਸ ਗੱਡੀਆਂ ਆਈਆਂ ਨੇ, ਦਸ ਗੱਡੀਆਂ ਆਈਆਂ ਨੇ, ਉਹ ਪੁਲਿਸ ਵਾਲੇ ਉਹਨਾਂ ਨੂੰ ਲੈ ਗਏ ਨੇ।
ਹੁਣ ਪੁਲਿਸ ਆਈ? ਅੱਛਾ। ਅੱਛਾ।
ਉਧਰੋਂ ਬਾਰਿਸ਼ ਆ ਗਈ, ਉਧਰੋਂ ਐਵੇਂ ਗੱਡੀਆਂ ਉਹ ਆ ਗਈਆਂ।
ਉਹਨਾਂ ਆਪ ਦਾ ਪੱਖ ਲੁਕਾ ਲਿਆ?
ਉਹਨਾਂ ਆਪ ਦਾ ਪੱਖ ਲੁਕਾ ਲਿਆ। ਉਹਨੇ ਉਸ ਬੰਦੇ ਨੂੰ ਫੜੀ ਰੱਖਾ ਹੈ, ਫੜ ਕੇ ਗੱਡੀ ਦੇ ਉੱਤੋਂ ਲਾ ਕੇ ਲਿਆਂਦਾ।
ਉਹਨੇ ਦੱਸਿਆ ਸਾਰਾ ਕੁਝ?
ਦਹਾ ਕੁਛ ਵੀ ਨਹੀਂ, ਰੱਜਿਆ ਹੋਇਆ ਹੈਗਾ ਸੀ, ਬੁੱਟ ਹੈਗਾ ਸੀ ਦਾਰੂ ਨਾਲ।
ਨਸ਼ੇ 'ਚ ਸੀਗਾ?
ਹਾਂਜੀ,
ਹੁਣ ਕੀ ਮੰਗ ਇਹੋ ਹੀ ਹੈ ਕਿ ਇਨਸਾਫ ਮਿਲਣਾ ਚਾਹੀਦਾ?
ਅਸੀਂ ਤੇ ਇਹੋ ਆਨੇ ਇਨਸਾਫ ਮਿਲਣਾ ਚਾਹੀਦਾ। ਅੱਜ ਇਹਨਾਂ ਚਾਰਾਂ ਬੱਚਿਆਂ ਤੇ ਹੋਈ, ਕੱਲ ਹੋਰਨਾਂ ਤੇ ਹੋਵੇ ਦੀ ਤੇ ਅਸੀਂ ਕੀ ਕਰਾਂਗੇ? ਪਿੰਡ ਵਿੱਚ ਇਹ ਤਰ੍ਹਾਂ ਹੋਇਆ ਰਾ ਤੇ ਮੁੜ ਅਸੀਂ ਤਾਂ ਇੱਥੋਂ ਪਿੰਡ ਛੱਡ ਕੇ ਹੀ ਕਿਤੇ ਜਾਈਏ।
ਹਾਂ ਹਾਂ। ਪੁਲਿਸ ਤਾਂ ਰਾਖੀ ਕਰਦੀ ਏ।
ਪੁਲਿਸ ਤਾਂ ਇਹ ਗੱਲ ਆਪ ਹੀ ਕਰਦੀ, ਪੁਲਿਸ ਆਪ ਹੀ ਇਹੋ ਜਿਹਾ ਕੰਮ ਕਰਦੀ।
ਇਹ ਫਿਰੋਜ਼ਪੁਰ ਦੇ ਵਿੱਚ ਹੋਈ ਵਾਰਦਾਤ? ਫਿਰੋਜ਼ਪੁਰ ਦਾ ਪਿੰਡ ਹੈ?
ਇਹ ਫਿਰੋਜ਼ਪੁਰ ਹੀ ਲੱਗਦਾ ਹੈ,
ਠੀਕ। ਥਾਣਾ ਕਿਹੜਾ ਲੱਗਦਾ ਹੈ?
ਥਾਣਾ ਸਾਨੂੰ ਮੱਲਾਂ ਵਾਲਾ ਲੱਗਦਾ ਹੈ।
ਆਰਫ ਕੇ? ਤੇ ਪੁਲਿਸ ਵੀ ਆਰਫ ਕੇ ਦੱਸੀ ਜਾ ਰਹੀ ਹੈ।
ਇਹ ਪਤਾ ਨਹੀਂ ਹੁਣ ਰਾਤੀ ਉਹਨਾਂ ਫੋਨ, ਇੱਕ ਬੰਦਾ ਸਾਈਡ ਤੇ ਖੜਾ ਰਿਹਾ ਹੈ, ਉਹ ਫੋਨ ਕੀਤੀ ਗਿਆ, ਫੋਨ ਕੀਤੀ ਗਿਆ, ਉਹਨੇ ਹੋਰ ਮੰਗਾ ਲਈ ਹੈ।
ਅੱਛਾ।
ਹੋਰ ਮੰਗਾ ਕੇ ਉਧਰੋਂ ਵਾਹ ਦਾ ਬੁੱਲਾ ਆਇਆ ਨੇਰੀ ਦਾ, ਉਧਰੋਂ ਨੇਰੀ ਆ ਗਈ, ਉਧਰੋਂ ਮਗਰੇ ਕਣੀਆਂ ਵੀ ਆ ਗਈਆਂ ਨੇ ਤੇ ਆਪੋ ਉਹਦੇ ਵੀ ਉੱਥੇ ਬਾਹਰ ਕਿੱਥੇ ਖੜਾ ਰਵੇ।
ਤੇ ਤੁਸੀਂ ਤਾਂ ਆਪਦੇ ਜਿਹੜੇ ਜ਼ਖਮੀ ਸੀ ਉਹ ਲੈ ਕੇ ਗਏ ਚੱਲ।
ਉਹਨਾਂ ਨੂੰ ਲੈ ਕੇ ਗੱਡੀ ਤੇ ਤੇ ਪਾ ਤੇ ਤੇ ਲੈ ਗਏ।
ਠੀਕ।
ਪਿੰਡ ਹਮਚੱਕ 'ਚ ਮੌਜੂਦ ਹੈਗੇ ਆ। ਬੇਸ਼ੱਕ ਦੀ ਇਹਨਾਂ ਦਿਨਾਂ ਵਿੱਚ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਚੱਲ ਰਿਹਾ। ਸਾਰੀ ਜਿਹੜਾ ਪੰਜਾਬ ਬਲਕਿ ਪੂਰਾ ਵਿਸ਼ਵ ਜਿਹੜਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲਿਆਂ ਦੇ ਦਰਸ਼ਨ ਕਰਨ ਜਾ ਰਹੀ ਹੈ। ਤੁਸੀਂ ਰੋਡ ਵੀ ਦੇਖ ਸਕਦੇ ਹੋ, ਅਸੀਂ ਪਿੰਡ ਹਾਮਲਚੱਕ ਮੌਜੂਦ ਹੈਗੇ ਆ। ਜਿਹੜੀ ਲੋਕੇਸ਼ਨ ਹੈਗੀ ਹੈ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਲੋਕੇਸ਼ਨ ਪੈਂਦੀ ਹੈ, ਥਾਣਾ ਹਾਰਫਕੇ ਇਸ ਪਿੰਡ ਨੂੰ ਪੈਂਦਾ। ਲੇਕਿਨ ਬੀਤੀ ਰਾਤ ਪੰਜ ਤਰੀਕ ਨੂੰ ਕਰੀਬ ਸਾਢੇ ਦਸ ਗਿਆਰਾਂ ਵਜੇ ਇੱਕ ਘਟਨਾ ਹੁੰਦੀ ਹੈ। ਘਟਨਾ ਕੀ ਵਾਪਰਦੀ ਹੈ ਕਿ ਜਿੱਥੇ ਅਸੀਂ ਪੁਲਿਸ ਮੁਲਾਜ਼ਮਾਂ ਨੂੰ ਅਕਸਰ ਦੇਖਦੇ ਹਾਂ, ਜਿਹੜੀ ਸਾਡੀ ਸੁਰੱਖਿਆ ਦੇ ਵਿੱਚ ਤੈਨਾਤ ਰਹਿੰਦੇ ਆ, ਵੱਡੀਆਂ ਵੱਡੀਆਂ ਸਿਕਿਉਰਟੀਆਂ ਸਾਡੇ ਜਿਹੜੀ ਸਾਡੇ ਅਫਸਰਸ਼ਾਹੀ ਨੂੰ, ਸਾਡੇ ਐਮਪੀ ਨੂੰ, ਐਮ ਐਲ ਏ ਨੂੰ ਮਿਲਦੀਆਂ ਹੈਗੀਆਂ, ਸਾਡੇ ਅਫਸਰਾਂ ਨੂੰ ਮਿਲਦੀਆਂ ਹੈਗੀਆਂ। ਲੇਕਿਨ ਇੱਥੇ ਜਿਹੜਾ ਵਰਦੀ ਦਾ ਖੌਫ ਇੰਨਾ ਜ਼ਿਆਦਾ ਕਿ ਪਿਛਲੀ ਰਾਤ ਕਰੀਬ ਸਾਢੇ ਦਸ ਗਿਆਰਾਂ ਵਜੇ ਪਿੰਡ ਹਾਮਚੱਕ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਗੋਲੀ ਚਲਾਈ ਜਾਂਦੀ, ਸ਼ਰੇਆਮ ਗੋਲੀ ਚਲਾਈ ਜਾਂਦੀ, ਇਹਨੂੰ ਗੁੰਡਾਗਰਦੀ ਕਹਿ ਸਕਦੇ ਆ, ਔਰ ਅੰਨ੍ਹੇਵਾਹ ਗੋਲੀ ਚਲਾਈ ਜਾਂਦੀ ਹੈ। ਔਰ ਰੋਡ ਦੇ ਉੱਤੇ, ਇਸ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਟ੍ਰੈਫਿਕ ਹੈਗੀ ਹੈ, ਕਿਉਂਕਿ ਜੋੜ ਮੇਲਾ ਚੱਲ ਰਿਹਾ, ਪਿੱਛੇ ਲੰਗਰ ਵੀ ਚੱਲ ਰਿਹਾ ਇਲਾਕੇ ਦੀ ਸੰਗਤ ਵੱਲੋਂ। ਸੋ ਜਿਹੜੀ ਘਟਨਾ ਵਾਪਰੀ ਹੈ ਬੜੀ ਨਿੰਦਣਯੋਗ ਹੈਗੀ ਹੈ ਔਰ ਪੁਲਿਸ ਪੁਲਿਸ ਮਜਾ- ਮੁਲਾਜ਼ਮ ਜਿਹੜੇ ਹੈਗੇ ਆ ਉਹ ਕਟਹਿਰੇ ਦੇ ਵਿੱਚ ਨੇ ਕਿ ਪੁਲਿਸ ਮੁਲਾਜ਼ਮਾਂ ਨੇ ਅਕਸਰ ਅ, ਜਿਹੜੀ ਹੈ ਗੋਲੀ ਚਲਾਈ ਕਿਉਂ ਹੈਗੀ, ਵੱਡਾ ਸਵਾਲ ਹੈਗਾ। ਔਰ ਇਸ ਤੋਂ ਵੱਡਾ ਸਵਾਲ ਹੈਗਾ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ, ਉਹ ਦੱਸ ਰਹੇ ਆਪਣੇ ਨੂੰ ਸ਼ਨਾਖਤ ਵੀ ਹੋਈ ਹੈਗੀ। ਕਰੀਬ ਜਿਹੜੀ ਵੀਡੀਓ ਸਾਡੇ ਕੋਲ ਆਈਆਂ ਹੈਗੇ, ਉਹ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ ਉਹਨਾਂ ਨੇ ਸ਼ਰਾਬ ਵੀ ਡਰਿੰਕ ਵੀ ਕੀਤੀ ਹੋਈ ਹੈ। ਸੋ ਵੱਡਾ ਸਵਾਲ ਹੈਗਾ ਥਾਣਾ ਆਰਕੇ ਨੂੰ ਲੈ ਕੇ, ਕਿਉਂਕਿ ਪਿੱਛੇ ਦੱਸ ਰਹੇ ਕੁਝ ਇੱਥੋਂ ਦੇ ਵਸਨੀਕ ਦੱਸ ਰਹੇ ਹੈਗੇ ਕਿ ਇੱਥੇ ਟ੍ਰੈਫਿਕ ਸੀ, ਉਹ ਟ੍ਰੈਫਿਕ ਵਾਲੇ ਜੋ ਰੇਤਾ ਦਾ ਕੋਈ ਕਾਰੋਬਾਰ ਹੈਗਾ ਜਾਂ ਕਿਵੇਂ ਕਾਰੋਬਾਰ ਹੈਗਾ, ਪੁਲਿਸ ਅੰਨ੍ਹੇਵਾਹ ਇੱਥੇ ਆਉਂਦੀ ਹੈਗੀ, ਫਾਇਰਿੰਗ ਕਰਦੀ ਹੈਗੀ। ਉਸ ਫਾਇਰਿੰਗ ਦੇ ਵਿੱਚ ਜਿਹੜੇ ਐਸ ਨ- ਪਿੰਡ ਦੇ ਨੌਜਵਾਨ, ਚਾਰ ਨੌਜਵਾਨ ਉਹਨਾਂ ਦਾਖਲ ਹੁੰਦੇ ਆ ਔਰ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹਨ। ਉਹਨਾਂ ਵਿੱਚੋਂ ਕੁਝ ਜਿਹੜੇ ਸਾਡੇ ਨੌਜਵਾਨ ਹੈਗੇ ਆ, ਉਹ ਸੀਰੀਅਸ ਵੀ ਹੈਗੇ ਆ, ਕਾਫੀ ਉਹਨਾਂ ਦੀ ਕੰਡੀਸ਼ਨ ਗੰਭੀਰ ਹੈਗੀ ਹੈ। ਇੱਥੋਂ ਆਪਾਂ ਗੱਲਬਾਤ ਵੀ ਕਰਦੇ ਹਾਂਗੇ, ਕਿਉਂਕਿ ਜਿਹੜਾ ਜਿਹੜਾ ਇਹ ਸਾਰਾ ਇਲਾਕਾ ਹੈਗਾ ਸਾਡਾ ਮਜ਼ਦੂਰ ਤਬਕਾ ਹੈਗਾ, ਕਿਰਤੀ ਤਬਕਾ ਹੈਗਾ ਔਰ ਇਸ ਇਲਾਕੇ ਦੇ ਵਿੱਚ ਅਕਸਰ ਹੜ੍ਹ ਵੀ ਆਉਂਦੇ ਆ। ਸੋ ਅ, ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਘਟਨਾ ਨੂੰ ਇਲਜ਼ਾਮ ਦਿੱਤਾ ਗਿਆ, ਉਹਨਾਂ ਪਿੱਛੇ ਕੀ ਕਾਰਨ ਰਹੇ ਹੈਗੇ, ਘਟਨਾ ਨਿੰਦਣਯੋਗ ਹੈਗੀ ਹੈ, ਵੱਡੇ ਸਵਾਲ ਹੈਗੇ ਪੁਲਿਸ ਦੇ ਉੱਤੇ। ਥਾਣਾ ਹਰਫਕੇ ਪੁਲਿਸ ਦੇ ਉੱਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਿਹੜੇ ਵੀ ਪੁਲਿਸ ਮੁਲਾਜ਼ਮ ਪਿੱਛੇ ਸੱਤ ਅੱਠ ਗੱਡੀਆਂ ਆਉਂਦੀਆਂ ਨੇ, ਆਪਣੇ ਮੁਲਾਜ਼ਮ ਨੂੰ ਛੁਡਾ ਕੇ ਲੈ ਕੇ ਜਾਂਦੀਆਂ ਨੇ ਔਰ ਉਹ ਵਾਕਈ ਪੁਲਿਸ ਮੁਲਾਜ਼ਮ ਸੀ ਜਿਹੜੇ ਸਿਵਲ ਦੇ ਵਿੱਚ ਹੈਗੇ ਸੀ, ਕੁਝ ਅ, ਵਰਦੀ ਦੇ ਵਿੱਚ ਵੀ ਹੈ, ਇਸ ਵੱਡਾ ਸਵਾਲ ਹੈਗਾ। ਸੋ ਅਸੀਂ ਵੀਡੀਓ ਵੀ ਦੇਖਦੇ ਹਾਂ, ਗੱਲਬਾਤ ਵੀ ਕਰਦੇ ਹਾਂ ਔਰ ਜਿਹੜੇ ਹਸਪੀਟਲ ਦੇ ਵਿੱਚ ਜਿਹੜੇ ਨੌਜਵਾਨ ਦਾਖਲ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ ਔਰ ਆਪਣੇ ਕਮੈਂਟ ਸੁਝਾਅ ਵੀ ਦੇਣਾ।
ਕੀ ਗੱਲ ਕੀ ਹੋਈ ਹੈ ਜੀ?
ਗੱਲ ਮੈਂ ਤਾਂ ਘਰੇ ਸੁੱਤਾ ਸੀ।
ਅੱਛਾ।
ਮੈਂ ਭੱਜ ਕੇ ਮੁੰਡਾ ਗਿਆ ਦੱਸਣ ਵੀ ਤੇਰੇ ਲੜਕੇ ਨੂੰ ਗੋਲੀ ਵੱਜ ਗਈ।
ਅੱਛਾ।
ਭੱਜ ਕੇ ਮੈਂ ਆਣ ਕੇ ਚੱਕਿਆ, ਭੱਜ ਕੇ ਵੀ ਇਹ ਤਾਂ ਦਬਾ ਦਬ ਭਾ ਦੀ ਬਣ ਗਈ, ਗੱਡੀ 'ਚ ਲੈ ਕੇ ਮੁੰਡੇ ਨੂੰ ਚਲੇ ਗਏ।
ਤੁਹਾਡਾ ਮੁੰਡਾ ਜ਼ਖਮੀ ਹੋਇਆ?
ਹਾਂ, ਮੇਰਾ ਮੁੰਡਾ ਸਿੰਘ।
ਕੀ ਨਾਮ ਕੀ?
ਲਛਮਣ ਸਿੰਘ।
ਪਿੰਡ ਕਿਹੜਾ ਜੀ?
ਹਮ ਚਾਕੀ।
ਕਿੰਨੇ ਵਜੇ ਦੀ ਘਟਨਾ ਰਾਤ?
ਸਾਢੇ ਦਸ, ਸਾਢੇ ਸਵਾ ਦਸ, ਸਾਢੇ ਦਸ ਦੀ।
ਪੁਲਿਸ ਵੱਲੋਂ ਗੋਲੀਆਂ ਚਲਾਈਆਂ?
ਹਾਂ, ਪੁਲਿਸ ਨੇ ਗੋਲੀਆਂ ਚਲਾਈਆਂ।
ਅੱਛਾ, ਕੋਈ ਕਾਬੂ ਵੀ ਕੀਤਾ ਤੁਸੀਂ?
ਹਾਂ।
ਕਾਬੂ ਕੀਤਾ ਕੋਈ ਬੰਦਾ?
ਹਾਂ, ਕੀਤਾ ਵਾ।
ਠੀਕ, ਉਹ ਕੌਣ ਸੀਗਾ?
ਪੁਲਿਸ ਵਾਲਾ ਸੀ।
ਮੁਲਾਜ਼ਮ।
ਸੀਗਾ?
ਹਾਂ, ਮੁਲਾਜ਼ਮ ਸੀ ਹਰਪਿਆਂ ਦਾ।
ਕਿੱਥੋਂ ਦਾ ਸੀ? ਹਰਕੇ ਥਾਣੇ ਦਾ।
ਹਾਂ।
ਉਹਦੇ ਨਾਲ ਜਿਹੜੇ ਸਾਥੀ ਨੇ ਦੱਸਿਆ ਕੁਛ?
ਹਾਂ, ਦੱਸਿਆ।
ਕਿੱਥੋਂ ਦੇ ਗਏ ਨੇ?
ਉਹ ਵੀ ਅਰਕਿਆਂ ਦੀ ਹੈ।
ਹਰਕਿਆਂ ਦੇ ਨੇ।
ਹਾਂ।
ਠੀਕ ਹੈ। ਤੁਹਾਡੇ ਮੁੰਡੇ ਦੀ ਕਿੰਨੀ ਉਮਰ ਹੈ ਜੀ?
ਉਮਰ ਹੈਗੀ ਵੀਹ ਇੱਕੀ ਸਾਲ।
ਅੱਛਾ।
ਕਿਹੜੀ ਜਗ੍ਹਾ ਦਾਖਲ ਜੀ ਹੁਣ?
ਬਾਗੀ ਚ।
ਬਾਗੀ 'ਚ ਜੀ। ਕਿੱਥੇ ਸ- ਹਾਲਤ ਕਿਵੇਂ ਹੈ ਜੀ?
ਹਾਲਤ ਸੀ?
ਕਿੱਥੇ ਸੱਟ ਲੱਗੀ ਜੀ?
ਬਹੁਤ ਜ਼ਿਆਦਾ ਬੱਕੀ ਚ ਵੱਜੀ ਗੋਲੀ।
ਬੱਖੀ 'ਚ ਵੱਜੀ ਹੈ ਜੀ।
ਹਾਂ।
ਬਾਗੀ 'ਚ ਦਾਖਲ ਹੈ ਜੀ?
ਹਾਂ, ਬਾਗੀ।
ਹੁਣ ਮੰਗ ਕੀ ਹੈ ਜੀ?
ਮੰਗ ਇਨਸਾਫ ਹੋਣਾ ਚਾਹੀਦਾ ਹੈ।
ਠੀਕ ਹੈ। ਹੋਰ ਕਿੰਨੇ ਜ਼ਖਮੀ ਹੈ ਜੀ?
ਹੋਰ ਨਾਲ ਤਿੰਨ ਚਾਰ ਚਾਰ ਮੁੰਡੇ ਜ਼ਖਮੀ ਹੋਏ ਆ।
ਅੱਛਾ, ਇਹ ਕੀ ਗੱਲ ਕੀ ਹੋਈ ਹੈ ਜੀ, ਕਿਵੇਂ ਸ਼ਿਕਾਰ ਹੋ ਗਏ ਗੋਲੀ ਦਾ?
ਹੂੰ। ਗੱਲ ਇਹ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਸੁੱਤਾ, ਮੈਨੂੰ ਤਾਂ ਸੁੱਤੇ ਨੂੰ ਉਠਾ ਕੇ ਨਾ ਮੈਂ ਤਾਂ ਮੁੰਡੇ ਦੇ ਹਫੜਾ ਦਫੜੀ ਪੈ ਗਈ।
ਅੱਛਾ ਜੀ।
ਗੱਡੀ ਲੈ ਕੇ ਭਜਾ ਕੇ ਲੈ ਗਏ।
ਅੱਛਾ।
ਗੰਭੀਰ ਹਾਲਤ ਸੀ ਬਹੁਤ।
ਤੇ ਉਹ ਮੁਲਾਜ਼ਮਾਂ ਨੇ ਗੋਲੀ ਕਿਉਂ ਚਲਾਈ ਹੈ?
ਪਤਾ ਨਹੀਂ ਕਾਹਦੇ ਤੋਂ ਚਲਾਈ ਹੈ।
ਨਸ਼ੇ 'ਚ ਸੀਗੇ?
ਹਾਂ, ਨਸ਼ੇ 'ਚ।
ਠੀਕ ਹੈ, ਦੇਖਿਆ ਤੁਸੀਂ?
ਨਹੀਂ, ਮੈਂ ਨਹੀਂ ਦੇਖਿਆ, ਮੈਂ ਤਾਂ ਨਹੀਂ ਦੇਖਿਆ, ਮੁੰਡੇ ਦੱਸਦੇ ਆ ਜਿਹੜੇ ਵੇਖਿਆ।
ਅੱਛਾ, ਠੀਕ।
ਹਾਂ।
ਕੀ ਨਾਮ ਕੀ ਵੀਰ ਜੀ?
ਮੇਰਾ ਨਾਮ ਸੰਜੀਤ ਸਿੰਘ ਆ ਜੀ।
ਤੇ ਰਾਤ ਕੀ ਘਟਨਾ ਕੀ ਵਾਪਰੀ ਹੈ ਜੀ?
ਸਰ, ਘਟਨਾ ਇਹ ਵਾਪਰੀ ਆ ਜੀ, ਸਾਡੇ ਸੇਵਾਦਾਰ ਇਧਰੋਂ ਸਾਸਾਂ ਦੂਜੇ ਬਾਬਾ ਬੁੱਢਾ ਜੀ ਦਾ ਲੰਗਰ ਲੱਗਾ ਹੋਇਆ ਸੀ, ਉਧਰੋਂ ਸੇਵਾ ਕਰਕੇ ਤੇ ਆਪਣੇ ਘਰ ਨੂੰ ਆ ਰਹੇ ਸੀ ਜੀ।
ਬਾਬਾ ਬੁੱਢਾ ਸਾਹਿਬ ਜੀ ਦਾ। ਅੱਛਾ ਜੀ।
ਤੇ ਅੱਗੇ ਇੱਥੇ ਕੋਈ ਵਾਕਿਆ ਹੋ ਗਿਆ ਜੀ, ਇੱਥੇ ਕੋਈ ਐਕਸੀਡੈਂਟ ਹੋ ਗਿਆ।
ਅੱਛਾ ਜੀ।
ਇਹ ਇਹਨਾਂ ਨੇ ਦੇਖਿਆ ਵੀ ਇੱਥੇ ਦੇਖਦੇ ਆ ਕੀ ਹੋ ਗਿਆ, ਤੇ ਪੁਲਿਸ ਨੇ ਅੰਨ੍ਹੇਵਾਹ ਗੋਲੀਆਂ ਸਿੱਧੀਆਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਉਹਨਾਂ ਦੇ ਸਾਡੇ ਚਾਰ ਬੰਦੇ ਫੱਟੜ ਹੋ ਗਏ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ। ਤੇ ਦਾਖਲ ਅਹ, ਇੱਕ ਹੈਗਾ ਬਾਗੀ 'ਚ ਤੇ ਤਿੰਨ ਹੈਗੇ ਆ, ਅਹ, ਪਹਿਲਾਂ ਸਿਵਲ 'ਚ ਗਏ ਆ ਜੀ, ਸਿਵਲ ਵਾਲਿਆਂ ਨੇ ਰੈਫਰ ਕਰਤਾ ਫ- ਫਰੀਦਕੋਟ ਜੀ।
ਕਿੱਥੇ ਦਾਖਲ ਕਿੱਥੇ ਨੇ ਜੀ? ਅੱਛਾ ਜੀ। ਅੱਛਾ ਜੀ। ਫਰੀਦਕੋਟ। ਅੱਛਾ ਜੀ। ਹਾਲਤ ਕਿਹੋ ਜਿਹੀ ਹੈ?
ਹਾਲਤ ਉਹਨਾਂ ਦੀ ਗੰਭੀਰ ਬਣੀ ਹੋਈ ਆ ਜੀ।
ਪਰਿਵਾਰ ਕਿਸ ਤਰ੍ਹਾਂ ਦਾ?
ਪਰਿਵਾਰ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਆ ਜੀ, ਗਰੀਬ ਪਰਿਵਾਰ ਹੀ ਆ ਜੀ।
ਤੇ ਗੋਲੀ ਦਾ ਕਿਵੇਂ ਸ਼ਿਕਾਰ ਹੋ ਗਿਆ ਜੀ?
ਗੋਲੀ ਦਾ ਸ਼ਿਕਾਰ ਜੀ ਇੰਜ ਜੀ, ਉਹ ਉਹਨਾਂ ਨੂੰ ਭੀੜ ਦੇ ਵਿੱਚ ਦੇਖਣ ਲੱਗਿਆ ਵੀ ਇੱਥੇ ਕੀ ਗੱਲ ਬਣੀ ਆ, ਤੇ ਪੁਲਿਸ ਇੰਨੀ ਦਾਰੂ ਪੀਤੀ ਸੀ ਕਿ ਬੇਹਿਸਾਬੋਂ ਦਾਰੂ ਪੀਤੀ ਸੀ ਜਿਹੜੇ ਬੰਦੇ ਨੇ ਗੋਲੀ ਚਲਾਈ ਆ ਜੀ।
ਅੱਛਾ ਜੀ। ਨਸ਼ੇ ਦੇ ਵਿੱਚ ਗੋਲੀ ਚੱਲੀ?
ਨਸ਼ੇ ਦੇ ਵਿੱਚ ਜੀ।
ਨਸ਼ੇ ਦੇ ਵਿੱਚ ਗੋਲੀ ਚਲਾਈ ਹੈ।
ਹਾਂਜੀ, ਐਸਓਚਓ ਸਾਹਿਬ ਆਪ ਨਾਲ ਸੀਗੇ ਤੇ ਉਹਨੇ
ਅੱਛਾ। ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਸੋਚੋ ਨਾਲ?
ਐਸਓਚਓ ਮੈਂ ਰਾਤ ਮੌਕੇ ਤੇ ਆ ਗਿਆ ਸੀ ਜੀ।
ਅੱਛਾ ਜੀ।
ਐਸਓਚਓ ਸਾਰੇ ਇੱਥੇ ਹੀ ਸੀਗੇ ਜਿੰਨਾ ਚਿਰ ਉੱਤੋਂ ਫੋਰਸ ਨਹੀਂ ਆਈ ਸੀ, ਪੁਲਿਸ ਸਾਰੀ ਇੱਥੇ ਹੀ ਰਹੀ ਆ ਜੀ।
ਅੱਛਾ। ਅੱਛਾ। ਕੋਈ ਕਾਬੂ ਵੀ ਕੀਤਾ ਤੁਸੀਂ ਬੰਦਾ?
ਬੰਦੇ ਹੀ ਫੜ ਕੇ ਕਾਬੂ ਕੀਤੇ ਆ। ਉਹ ਜਿਹੜਾ ਨਸ਼ੇ ਦੇ ਗੁੱਟ ਸੀਗਾ ਉਹਨੂੰ ਇਹ ਫੜ ਕੇ ਬਿਠਾ ਲਿਆ।
ਅੱਛਾ ਜੀ। ਅੱਛਾ ਜੀ। ਉਹਨੇ ਦੱਸਿਆ ਕੁਛ?
ਉਹਨੇ ਦੱਸਿਆ, ਉਹ ਕਹਿੰਦਾ ਵੀ ਮੈਂ ਵੀ ਅਸੀਂ ਸ- ਪੰਜ ਸੱਤ ਬੰਦੇ ਆ, ਠੀਕ ਆ।
ਅੱਛਾ ਜੀ।
ਬਾਕੀ ਉਹ ਉਹਨੇ ਮੇਰੇ ਮੂੰਹ ਤਾਂ ਨਹੀਂ ਕਿਹਾ ਵੀ ਮੈਂ ਹੀ ਗੋਲੀ ਚਲਾਈ ਆ, ਠੀਕ ਆ, ਤੇ ਗੋਲੀ ਚਲਾਈ ਆ ਤੇ ਸਾਡੇ ਬੰਦਿਆਂ ਨੂੰ ਫੱਟੜ ਕੀਤਾ ਜੀ।
ਅੱਛਾ ਜੀ। ਅੱਛਾ।
ਸ਼ਨਾਖਤ ਹੋਈ ਉਸ ਬੰਦੇ ਦੀ?
ਹਾਂ, ਸ਼ਨਾਖਤ ਹੋਈ ਆ, ਉਹਦੀ ਫੋਟੋ ਕੀਤੀ ਆ, ਉਹਦਾ ਆਇਡੈਂਟੀ ਕਾਰਡ ਦਾ ਆਪਣੇ ਇਹਨਾਂ ਨੇ ਫੋਟੋ ਵੀ ਕੀਤੀ ਆਪਣੇ ਉਹਨਾਂ ਨੇ, ਉਹਨਾਂ ਦਾ ਨਾਮ ਦਾ ਮੈਨੂੰ ਤਾਂ
ਕੌਣ ਲੈ ਗਿਆ ਉਹਨਾਂ ਨੂੰ?
ਉਹਨਾਂ ਨੂੰ ਆਪਣੇ ਹੀ ਆਪਣੇ ਪਿੰਡ ਦੇ ਨਗਰ ਵਾਲੇ ਲੈ ਕੇ ਦਾਖਲ ਕਰਨ ਲੈ ਗਏ ਆ ਜੀ।
ਨਹੀਂ ਨਹੀਂ, ਜਿਹੜਾ ਜਿਹੜਾ ਤੁਸੀਂ ਮੁਲਾਜ਼ਮ ਕਾਬੂ ਕੀਤਾ।
ਉਹ ਮੁਲਾਜ਼ਮ ਰਾਤ ਫਿਰੋਜ਼ਪੁਰ ਆਇਆ ਜੀ, ਪਤਾ ਨਹੀਂ ਮੇਰੇ ਹਿਸਾਬ 'ਚੋਂ ਡੀਐਸਪੀ ਦੇ ਇਹਨਾਂ ਦੇ ਰੈਂਕ ਦੇ ਵਿੱਚ ਹੈਗੇ ਆ ਜੀ।
ਅੱਛਾ, ਕਿੰਨੇ ਮੁਲਾਜ਼ਮ ਸੀਗੇ?
ਮੁਲਾਜ਼ਮ ਕਾਫੀ ਜ਼ਿਆਦਾ ਜੀ, ਘੱਟੋ ਘੱਟ ਵੀਹ ਪੱਚੀ ਦੇ ਅੰਦਰ ਬਾਹਰ ਹੋਣਗੇ ਜੀ।
ਦਬਾਅ ਪਾਇਆ ਗਿਆ ਪਿੰਡ ਤੇ?
ਹਾਂਜੀ ਹਾਂਜੀ, ਦਬਾਅ ਤਾਂ ਨਹੀਂ ਪਾਇਆ ਗਿਆ ਜੀ, ਦਬਾਅ ਨਹੀਂ ਪਾਇਆ ਗਿਆ। ਉਸ ਤਰ੍ਹਾਂ ਬਿਆਨ ਲਏ ਆ ਸਾਡੇ ਉਹਨਾਂ ਨੇ, ਇੱਕ ਬਗੀਚਾ ਸਿੰਘ ਦੇ ਬਿਆਨ ਲਏ ਆ ਤੇ ਕਹਿੰਦੇ ਅਸੀਂ ਕੋਈ ਪੂਰੀ ਕਾਰਵਾਈ ਕਰਾਂਗੇ।
ਕਾਰਵਾਈ ਦਾ ਭਰੋਸਾ ਦਿੱਤਾ ਗਿਆ?
ਨਹੀਂ, ਭਰੋਸਾ ਨਹੀਂ ਦਿੱਤਾ ਕਿ ਉਹ ਕਹਿੰਦੇ ਵੀ ਤੁਹਾਨੂੰ ਨੰਬਰ ਦੇ ਗਏ ਆ, ਕਹਿੰਦੇ ਤੁਸੀਂ ਸਾਡੇ ਨਾਲ ਕਨੈਕਟ ਕਰ ਲਿਆ ਜੇ, ਠੀਕ ਹੈ।
ਅੱਛਾ। ਅੱਛਾ।
ਸਾਡੇ ਤਾਂ ਦਬਾਅ ਇਹੋ ਪਾਉਂਦੇ ਸੀ ਵੀ ਤੁਸੀਂ ਸਾਡੀ ਗੱਡੀ ਭੰਨੀ ਆ, ਠੀਕ ਆ, ਤੇ ਅਸੀਂ ਸਾਡੇ ਬੰਦਿਆਂ ਨੇ ਕੋਈ ਗੱਡੀ ਨਹੀਂ ਭੰਨੀ, ਠੀਕ ਆ।
ਅੱਛਾ ਜੀ। ਅੱਛਾ ਜੀ।
ਇਹ ਤਾਂ ਐਕਸੀਡੈਂਟ ਹੋਇਆ, ਪਤਾ ਨਹੀਂ ਕੀ ਚੱਕਰ ਬਣਿਆ ਕੀ ਨਹੀਂ, ਪਤਾ ਹੀ ਨਹੀਂ ਲੱਗ ਸਕਿਆ।
ਅੱਛਾ ਜੀ, ਠੀਕ ਹੈ।
ਹਾਂਜੀ,
ਹੁਣ ਮੰਗ ਕੀ ਹੈਗੀ ਆ?
ਮੰਗ ਹੈਗੀ ਆ, ਅਸੀਂ ਤਾਂ ਇਹ ਕਰਦੇ ਆ ਵੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਸਸਪੈਂਡ ਕੀਤਾ ਜਾਵੇ,
ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਗਰੀਬ ਪਰਿਵਾਰ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਇਲਾਜ ਕਰਵਾਇਆ ਜਾਵੇ, ਇਲਾਜ ਤੋਂ ਵੀ ਵਾਂਝੇ, ਹਾਂਜੀ, ਇਲਾਜ ਤੋਂ ਵੀ ਇਲਾਜ ਨਹੀਂ ਕਰਵਾ ਸਕਦੇ ਆਪਣੇ ਆਪ।
ਇਲਾਜ ਤੋਂ ਵੀ ਅਸਮਰੱਥ ਨੇ? ਠੀਕ ਹੈ, ਕਾਫੀ ਜ਼ਿਆਦਾ ਗੰਭੀਰ ਨੇ ਸੱਟਾਂ?
ਹਾਂਜੀ, ਜ਼ਿਆਦਾ ਜ਼ਿਆਦਾ ਗੰਭੀਰ ਆ ਜੀ, ਇੱਕ ਤਾਂ ਸੀਰੀਅਸ ਜ਼ਿਆਦਾ ਜਿਹੜਾ ਬਾਗੀ ਦੇ ਵਿੱਚ ਆ ਜੀ।
ਠੀਕ ਹੈ।
ਹਾਂਜੀ,
ਕਿਹੜਾ ਪਿੰਡ ਕਿਹੜਾ ਜੀ?
ਹਾਮਦ ਵਾਲਾ ਜੀ, ਮੇਰਾ ਸੰਜੀਤ ਸਿੰਘ ਨਾਮ ਆ ਜੀ।
ਤੁਹਾਡਾ ਕੀ ਨਾਮ ਹੈ ਜੀ? ਠੀਕ। ਕਿੰਨੇ ਵਜੇ ਦੀ ਘਟਨਾ ਰਾਤ?
ਇਹ ਰਾਤ ਸਾਢੇ ਦਸ ਵਜੇ ਦੇ ਅੰਦਰ ਬਾਹਰ ਜੀ।
ਠੀਕ ਹੈ।
ਜ਼ਖਮੀ ਆਪਣੇ ਮੁੰਡੇ ਹੋਏ ਨੇ ਦੋ, ਤਿੰਨ ਤਿੰਨ ਉਹਨਾਂ ਨੇ ਗੋਲੀ ਚਲਾਈ ਆ ਪੁਲਿਸ ਵਾਲਿਆਂ ਨੇ।
ਅੱਛਾ, ਕਿਵੇਂ ਜ਼ਖਮੀ ਹੋਏ ਨੇ? ਕਿੰਨਾਂ ਨੇ? ਕਿੱਥੇ?
ਇੱਥੇ ਆ ਦੂਜਾ ਆਪਣੇ ਸੜਕ ਤੇ।
ਅੱਛਾ, ਕਿੰਨੇ ਜਣੇ ਜ਼ਖਮੀ ਹੋਏ ਨੇ?
ਚਾਰ ਜਣੇ ਹੋਏ ਨੇ।
ਅੱਛਾ, ਤੇ ਤੁਹਾਡਾ ਲੜਕਾ ਸੀਗਾ?
ਹਾਂ ਹਾਂਜੀ, ਉਹ ਫਿਰੋਜ਼ਪੁਰ ਲੈ ਗਏ ਨੇ, ਹੁਣ ਫਰੀਦਕੋਟ ਲੈ ਗਏ।
ਉਹ ਕਿੱਥੇ ਦਾਖਲ ਹੈ? ਦੋ ਲੜਕੇ ਨੇ ਤੁਹਾਡੇ ਜ਼ਖਮੀ ਹੋਏ?
ਆਹੋ, ਇੱਕ ਮੇਰਾ ਦੋਹਤਰਾ ਹੈ।
ਅੱਛਾ,
ਹਾਂ, ਵਾਹ ਭਾਈ ਨੇ, ਇਹ ਨਹੀਂ ਥੋੜੇ ਨੇ।
ਹਾਲਤ ਜ਼ਿਆਦਾ ਖਰਾਬ ਹੈ?
ਹਾਂ, ਗੋਲੀ ਉਹ ਵਿੱਚ ਗਈ ਤੇ ਨਾ, ਵਾਹ ਫੱਟੜ ਹੋ ਗਏ ਨੇ, ਲਹੂ ਬੜਾ ਵਗਦਾ ਫਿਰਾ ਮੈਂ।
ਅੱਛਾ। ਅੱਛਾ, ਇਲਾਜ ਹੋ ਰਿਹਾ?
ਅਜੇ ਕੋਈ ਨਹੀਂ ਹੋਇਆ।
ਅੱਛਾ,
ਹੁਣ ਕੀ ਪਤਾ ਨਾ ਕੀ ਵਜ੍ਹਾ ਹੈ ਕਿ ਕੀ ਨਹੀਂ।
ਘਰ ਦੀ ਹਾਲਤ ਕਿਹੋ ਜਿਹੀ ਹੈ?
ਘਰ ਦੇ ਮਾੜੇ ਹੀ ਆ, ਆਏ ਨਹੀਂ ਪਿਆ, ਤਗੜੇ ਬੰਦੇ ਹੈਗੇ ਆ, ਹਾਂ ਅੱਗੇ ਗਰੀਬ ਹੈ।
ਅੱਛਾ, ਗਰੀਬ ਪਰਿਵਾਰ ਨਾਲ ਸੰਬੰਧਿਤ ਹੈ? ਠੀਕ ਹੈ। ਇਹ ਗੋਲੀ ਕਿੰਨਾ ਚਲਾਈ, ਕਿੰਨਾ ਹੈ?
ਹਾਂ, ਪੁਲਿਸ ਵਾਲਿਆਂ ਨੇ ਚਲਾਈ ਗੋਲੀ ਤਾਂ।
ਕਿੱਥੋਂ ਦੀ ਪੁਲਿਸ ਦੀ?
ਹਾਂ, ਇਹ
ਕੋਈ ਪਤਾ ਲੱਗਿਆ ਕਿੱਥੋਂ ਦੀ ਪੁਲਿਸ ਸੀਗੀ?
ਸਾਨੂੰ ਨਹੀਂ ਪਤਾ, ਸਾਨੂੰ ਪਤਾ ਹੀ ਕੋਈ ਨਹੀਂ।
ਅੱਛਾ।
ਹਾਂ, ਇਹ ਤਾਂ ਬਾਹਰੋਂ ਆਂਦੇ ਪੈਸੋਂ ਤੋਂ ਨਾ ਇੱਥੇ ਗੱਡੀ ਖਲਾਰ ਤੇ ਚਲਾ ਦਿੱਤੀ ਗੋਲੀ।
ਅੱਛਾ, ਠੀਕ ਹੈ।
ਹਾਂ,
ਹੁਣ ਕੀ ਮੰਗ ਕੀ ਹੈਗੀ ਹੈ?
ਮੰਗ ਹੁਣ ਕੀ ਹੈ ਵੀ ਉਹ ਹੁਣ ਬਚਨ ਤਾਂ ਹੈ।
ਇਲਾਜ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ, ਕਾਰਵਾਈ ਵੀ ਹੋਣੀ ਚਾਹੀਦੀ।
ਹਾਂ ਹਾਂਜੀ, ਉਹ ਆਉਣੀ ਚਾਹੀਦੀ।
ਠੀਕ ਹੈ ਜੀ।
ਹਾਂ।
ਅੱਛਾ।
ਬਾਬੇ ਬੁੱਢੇ ਮੇਲੇ ਤੇ ਗਏ ਤੇ ਉੱਥੋਂ ਆਇਆ ਤੇ ਅਗਾਂਹ ਬੰਦਿਆਂ ਨੂੰ, ਚਾਰਾਂ ਬੱਚਿਆਂ ਨੂੰ ਗੋਲੀ ਲੱਗ ਗਈ ਏ।
ਅੱਛਾ।
ਸਾਡੇ ਤਾਂ ਹੱਥਾਂ ਪੈਰਾਂ 'ਚ ਨਿਕਲ ਗਈ ਤੇ ਉਹਨੂੰ ਭੱਜ ਚਲੇ ਚਲੇ ਟਰੈਕਟਰ 'ਤੇ ਚੜਿਆ ਜਾਂਦਾ ਹੈ, ਉਹਨੂੰ ਭੱਜ ਕੇ ਲਾਇਆ ਮੁੰਡਿਆਂ ਨੇ ਤੇ ਮੁੜ ਫੜ ਕੇ ਲਿਆਂਦਾ ਹੈ।
ਅੱਛਾ। ਅੱਛਾ। ਅੱਛਾ।
ਪਿੰਡ ਕਿਹੜਾ ਜਿੱਥੇ ਗੋਲੀ ਚੱਲੀ?
ਤੇ ਮੁੜ ਪਿੰਡ ਹਮ ਚੱਕ ਕੇ।
ਹਮ 'ਚ ਗੋਲੀ ਚੱਲੀ?
ਹਾਂ, ਹਮ ਚੱਕ ਪੁਲਿਸ ਵਾਲਿਆਂ ਨੇ।
ਕਿੰਨਾ ਚਲਾਈ ਕਿੰਨਾ? ਅੱਛਾ, ਕਿੱਥੋਂ ਦੀ ਪੁਲਿਸ ਸੀਗੀ?
ਉਹ ਪੁਲਿਸ ਦਾ ਸਾਨੂੰ ਨਹੀਂ ਇੰਨਾ ਪਤਾ ਵੀ ਕਿੱਥੋਂ ਦੇ ਗਏ ਸੀ ਪੁਲਿਸ। ਅਸੀਂ ਤੇ ਬਾਬੇ ਬੁੱਢੇ ਤੋਂ ਆਏ ਆ ਤੇ ਇੱਥੇ ਆਦੇ ਲੱਥੇ ਆ ਤੇ ਉਵੇਂ ਬਸ ਅਹ, ਵੀ ਇਹ ਰੌਲਾ ਪੈ ਗਿਆ।
ਅੱਛਾ, ਮੁੰਡੇ ਜ਼ਖਮੀ ਹੋਏ ਪਏ ਸੀ?
ਜ਼ਖਮੀ ਹੋਏ ਪਏ ਨੇ। ਇੱਕ ਬੱਚੇ ਨੂੰ ਤਾਂ ਬਾਹਲੀ ਜ਼ਿਆਦਾ ਗੋਲੀ ਲੱਗੀ ਨਾ।
ਜ਼ਿਆਦਾ ਖਰਾਬ, ਸੀਰੀਅਸ ਆ?
ਹਾਂ, ਉਹਦੇ ਤਾਂ ਆਰ ਪਾਰ ਇੱਥੇ ਗੋਲੀ ਵਿੱਚ ਆ ਵੱਖੀ ਦੇ ਵਿੱਚ ਲੱਗ ਗਈ ਨਾ ਗੋਲੀ।
ਵੱਖੀ ਦੇ?
ਹਾਂ, ਵੱਖੀ 'ਚ।
ਠੀਕ ਹੈ। ਪਰਿਵਾਰ ਕਿਸ ਤਰ੍ਹਾਂ ਦਾ ਹੈਗਾ?
ਪਰਿਵਾਰ ਸਾਡਾ ਭਲੇ ਮਾਨਸ ਪਰਿਵਾਰ ਏ, ਗਰੀਬ ਪਰਿਵਾਰ ਏ।
ਗਰੀਬ ਪਰਿਵਾਰ ਹੈ?
ਸਾਡੇ ਤਾਂ ਬੱਚੇ ਕਦੇ ਬੋਲੇ ਕਦੇ ਨਹੀਂ ਕਿਸੇ ਦੇ ਨਾਲ।
ਅੱਛਾ।
ਉਹ ਤੇ ਛਡਾਵਣ, ਉਹ ਤਾਂ ਵੇਖਣ ਆਏ ਨੇ ਵੀ ਜ਼ਖਮੀ ਬੰਦਾ ਜਿਹੜਾ ਸੱਟਾਂ ਲੱਗੀਆਂ ਨੇ, ਉਹਨੂੰ ਚੱਕਣ ਲੱਗ ਗਏ ਨੇ ਤੇ ਇਹ ਨਹੀਂ ਪਤਾ ਵੀ ਉੱਤੇ ਗੋਲੀ ਲੱਗ ਗਈ। ਉਹਨਾਂ ਬੱਚਿਆਂ ਨੂੰ ਪਤਾ ਹੀ ਨਹੀਂਗਾ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਵਾਕਿਆ ਹੋ ਜਾਣਾ ਤਾਂ ਸਾਡੇ ਭੱਜ ਕੇ ਦਵਾ ਦਾ ਉਹਨੂੰ ਉਠਾਉਣਾ ਚਾਹੁੰਦੇ ਨੇ।
ਅੱਛਾ। ਵੱਡੇ ਰੋਡ ਨਾਲ ਲੱਗਦਾ ਤਾਂ ਕਰਕੇ?
ਹਾਂ, ਵੱਡੇ ਰੋਡ ਤੇ ਦਵਾ ਦਾ ਵੀ ਉਹਨੂੰ ਜ਼ਖਮੀ ਨੂੰ ਚੱਕ ਲੈਣਾ ਤੇ ਚੱਕ ਤੇ ਘਰੇ ਲੈ ਜਾਣਾ, ਉਹਨੂੰ ਪਾਣੀ ਤਾਂ ਪਵਾਉਣਾ, ਉਹਨੂੰ ਆਦਾ ਵੀ ਉਹਦੀ ਦੇਖਭਾਲ ਕਰਨੀ ਵੀ ਕਿਵੇਂ ਹੈਗਾ ਬੱਚਾ।
ਅੱਛਾ। ਮਦਦ ਕਰਨੀ ਹੈ
ਮੰਗ ਕੀ ਕਰਦੇ ਜੀ ਮਾਤਾ ਜੀ ਹੁਣ?
ਮੰਗ ਆਉਂਦਾ ਹੁਣ ਇਹਨਾਂ ਦਾ ਪਰਚਾ ਕਟਣਾ ਚਾਹੀਦਾ ਹੈ।
ਠੀਕ ਹੈ।
ਪੁਲਿਸ ਵਾਲਿਆਂ ਦੇ?
ਹਾਂ, ਪੁਲਿਸ ਵਾਲੇ ਤੇ।
ਕਿੰਨੇ ਪੁਲਿਸ ਵਾਲੇ ਸੀਗੇ?
ਪੁਲਿਸ ਵਾਲੇ ਤੇ ਗਏ ਸੀ, ਛੇ ਜਣੇ ਗਏ ਸੀ।
ਅੱਛਾ, ਕੋਈ ਕਾਬੂ ਵੀ ਕੀਤਾ ਇਹ ਬੰਦਾ?
ਕਾਬੂ ਤਾਂ ਕੀਤੀ ਰੱਖਿਆ ਤੇ ਰਾਤ ਪੁਲਿਸ ਆਈ ਤੇ ਲੈ ਗਈ ਏ।
ਅੱਛਾ, ਉਹਨੇ ਦੱਸਿਆ ਕਿਹੜੇ ਕਿਹੜੇ ਮੁਲਾਜ਼ਮ ਸੀ ਨਾਲ?
ਉਹਨਾਂ ਨੇ ਸਾਨੂੰ ਦੱਸਿਆ ਇਸ ਤਰ੍ਹਾਂ।
ਅੱਛਾ।
ਉਹਦਾ ਮੀਂਹ ਆ ਗਿਆ, ਅਸੀਂ ਘਰੇ ਦਾ ਉਹਦਾ ਆ ਗਏ ਤੇ ਉਹਦਾ ਪੁਲਿਸ ਆਈ ਤੇ ਉਹਦਾ ਚੱਕ ਤੇ ਲੈ ਗਈ।
ਅੱਛਾ।
ਛੇ ਸੱਤ ਗੱਡੀਆਂ ਆਈਆਂ ਨੇ ਕਿ ਅੱਠ ਆਈਆਂ ਨੇ, ਚੱਕ ਤੇ ਲੈ ਗਏ।
ਦਬਾਅ ਪਾਇਆ ਗਿਆ ਪਿੰਡ ਵਾਲਿਆਂ ਦੇ?
ਹਾਂ।
ਅੱਛਾ, ਆਪਦਾ ਜਿਹੜਾ ਕੀਤਾ ਹੋਇਆ ਜਿਹੜਾ ਜ਼ੁਲਮ ਨਕਾਉਣ ਦੇ ਲਈ।
ਹਾਂ, ਨਕਾਉਣ ਤਾਂ ਹੀ ਵੀ ਸਾਡੇ ਤੇ ਕੁਛ ਹੋ ਨਾ ਜਾਵੇ, ਕਾਰਵਾਈ ਨਾ ਹੋ ਜਾਵੇ।
ਅੱਛਾ। ਅੱਛਾ, ਆਪਦਾ ਉਹਨਾਂ ਪੱਖ ਪੂਰ ਲਿਆ।
ਆਪ ਦਾ ਪੱਕ ਨਾ ਕਰ ਲੈ।
ਤੇ ਤੁਹਾਡੇ ਮੁੰਡੇ ਜ਼ਖਮੀ ਨੇ?
ਸਾਡੇ ਮੁੰਡੇ ਜ਼ਖਮੀ ਨੇ, ਉਹਨਾਂ ਦਾ ਅਜੇ ਕੋਈ ਇਲਾਜ ਨਹੀਂ ਅਜੇ ਹੋਇਆ ਸ਼ੁਰੂ।
ਤੇ ਤੇ ਹਾਲਤ ਸੀਰੀਅਸ ਹੈ?
ਹਾਂਜੀ।
ਠੀਕ ਹੈ, ਹੁਣ ਮੰਗ ਕੀ ਹੈਗੀ ਹੈ?
ਮੰਗ ਤੁਹਾਡੀ ਇਹੋ ਹੀ ਵੀ ਉਹਨਾਂ ਤੇ ਕੁਛ ਨਾ ਕੁਛ ਕੀਤਾ ਜਾਵੇ।
ਠੀਕ ਹੈ, ਇਨਸਾਫ ਮਿਲਣਾ ਚਾਹੀਦਾ।
ਹਾਂ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਕੁਲਵੀਰ ਕੌਰ ਹੈ ਜੀ।
ਕੀ ਰਾਤੀ ਘਟਨਾ ਕੀ ਵਾਪਰੀ ਹੈ ਜੀ?
ਇਸ ਤਰ੍ਹਾਂ ਵਾਪਰੀ, ਅਸੀਂ ਬਾਬੇ ਬੁੱਢੇ ਸਾਹਿਬ ਤੋਂ ਆ ਰਹੇ ਸੀ ਤੇ ਇੱਥੇ ਪਤਾ ਨਹੀਂ ਸਾਨੂੰ ਸੀ ਵੀ ਰੌਲਾ ਚੱਲ ਰਿਹਾ ਸੀ ਤੇ ਮੇਰੇ ਘਰ ਵਾਲਾ ਇੱਕ ਇੱਕ ਮੇਰਾ ਦਿਓਰ, ਇਹ ਸੇਵਾ ਕਰਕੇ ਲਗੇ ਆਉਂਦੇ ਸੀ ਲੰਗਰ ਮਣੋ ਤੇ ਬਾਬਾ ਬੁੱਢੇ ਸਾਹਿਬ ਦਾ ਲੰਗਰ ਲੱਗਿਆ ਹੋਇਆ ਪਿੰਡ 'ਚ, ਉਹ ਸੇਵਾ ਕਰਕੇ ਲੱਗਿਆ ਆਉਂਦਾ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਹਨਾਂ ਨੂੰ ਪਤਾ ਨਹੀਂ ਸੀ ਵੀ ਕੀ ਹੋ ਰਿਹਾ ਹੈ ਤੇ ਗੋਲੀ ਪੁਲਿਸ ਵਾਲਿਆਂ ਨੇ ਚਲਾਤੀ, ਇਹਨਾਂ ਦੇ ਵੱਜ ਗਈ, ਇੱਕ ਮੇਰੇ ਘਰ ਵਾਲੇ ਦੇ ਤੇ ਇੱਕ ਮੇਰੇ ਦਿਓਰ ਦੇ, ਇੱਕ ਪਿੰਡ 'ਚੋਂ ਇੱਕ ਭੂਆ ਦੇ ਪੋਤਰੇ ਦੇ, ਚਾਰ ਜ਼ਖਮੀ ਹੋ ਗਏ।
ਅੱਛਾ। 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 ਅੱਛਾ ਜੀ।
ਤੇ ਇਹਨਾਂ ਨੂੰ ਇਹਨਾਂ ਦੀ ਵਰਦੀ ਲੈਣੀ ਚਾਹੀਦੀ ਹੈ ਪੁਲਿਸ ਵਾਲੇ ਦੀ।
ਪੁਲਿਸ ਵਾਲਿਆਂ ਨੇ ਚਲਾਈ ਗੋਲੀ?
ਹਾਂਜੀ, ਪੁਲਿਸ ਵਾਲਿਆਂ ਨੇ ਚਲਾਈ ਗੋਲੀ। ਇਹਦੀ ਵਰਦੀ ਲੈਣੀ ਚਾਹੀਦੀ ਹੈ, ਸਸਪੈਂਡ ਕਰਨਾ ਚਾਹੀਦਾ ਹੈ।
ਅੱਛਾ।
ਤੇ ਅਸੀਂ ਤਾਂ ਬਹੁਤ ਗਰੀਬ ਹਾਂ ਤੇ ਮੇਰੀਆਂ ਤਾਂ ਦੋ ਲੜਕੀਆਂ ਨੇ, ਅਸੀਂ ਹੁਣ ਕਿੱਧਰ ਜਾਵਾਂਗੇ? ਹਾਂਜੀ, ਫਰੀਦਕੋਟ ਦਾਖਲ ਆ।
ਕਿੱਥੇ ਦਾਖਲ ਕਿੱਥੇ ਨੇ ਜੀ? ਅੱਛਾ ਜੀ, ਫਰੀਦਕੋਟ ਦਾਖਲ ਕਰਵਾਇਆ ਗਿਆ।
ਹਾਂਜੀ, ਬਹੁਤ ਮਾੜੀ ਹਾਲਤ ਹੈ।
ਅੱਛਾ ਜੀ।
ਤੇ ਸਾਰਾ ਪਿੰਡ ਇਕੱਠਾ ਹੋਇਆ ਸੀ ਰਾਤ?
ਹਾਂਜੀ, ਸਾਰਾ ਪਿੰਡ ਇਕੱਠਾ ਹੋਇਆ ਸੀ।
ਕੋਈ ਮੁਲਾਜ਼ਮ ਵੀ ਗ੍ਰਿਫਤਾਰ ਕੀਤਾ ਹੈ, ਫੜਿਆ ਤੁਸੀਂ ਪਿੰਡ ਵਾਲਿਆਂ ਨੇ?
ਪਿੰਡ ਵਾਲਿਆਂ ਨੇ ਫੜਿਆ ਸੀ, ਲੈ ਗਏ ਸੀ ਘਰ।
ਉਹਨੇ ਦੱਸਿਆ ਕੁਛ ਗੋਲੀ ਕਿਉਂ ਚਲਾਈ?
ਉਹਨਾਂ ਨੇ ਕੋਈ ਦੱਸਦਾ ਨਹੀਂ ਸੀ ਤੇ ਚੁੱਪ ਕਰਕੇ ਬੈਠਿਆ ਰਿਹਾ ਹੈ।
ਨਸ਼ਾ ਕੀਤਾ ਹੈ?
ਹਾਂਜੀ, ਨਸ਼ਾ ਕੀਤਾ ਹੈ, ਫੁੱਲ ਰੱਜਿਆ ਹੋਇਆ ਸੀ ਨਸ਼ੇ ਨਾਲ।
ਅੱਛਾ ਜੀ। ਤੇ ਉਹਨੇ ਦੱਸਿਆ ਨਾਲ ਕਿਹੜੇ ਹੁੰਦੇ ਸਾਥੀ, ਕਿੱਥੋਂ ਦੀ ਪੁਲਿਸ?
ਉਹਨੇ ਇਹ ਨਹੀਂ ਦੱਸਿਆ ਸੀ।
ਅੱਛਾ। ਉਸ ਤੋਂ ਬਾਅਦ ਕੌਣ ਛੁਡਾ ਕੇ ਲੈ ਗਿਆ ਉਹਨੂੰ?
ਸਾਨੂੰ ਕੋਈ ਪਤਾ ਨਹੀਂ ਵੀ ਕਿੱਥੋਂ ਦੀ ਪੁਲਿਸ। ਉਹਨੂੰ ਪੁਲਿਸ ਆਈ ਸੀ ਛਡਾਣ, ਵਾਹਵਾ ਗੱਡੀਆਂ ਆਈਆਂ ਸੀ ਤੇ ਲੈ ਕੇ ਗਏ ਚਲੇ ਸੀ।
ਅੱਛਾ। ਪਿੰਡ ਵਾਲਾ?
ਹਾਂਜੀ, ਵਰਦੀਆਂ ਵਿੱਚ ਸੀ।
ਵਰਦੀਆਂ ਦੇ ਵਿੱਚ ਸੀ ਪੁਲਿਸ ਵਾਲੇ?
ਹਾਂਜੀ।
ਠੀਕ।
ਤੇ ਹੁਣ ਇਨਸਾਫ ਦੀ ਮੰਗ ਕਰ ਰਹੇ ਹੋ?
ਹਾਂਜੀ, ਇਹਦੀ ਵਰਦੀ ਲੈਣੀ ਚਾਹੀਦੀ ਹੈ, ਸਪੈਂਡ ਕਰਨਾ ਚਾਹੀਦਾ ਹੈ। ਅਸੀਂ ਤਾਂ ਵੀਰ ਬਹੁਤ ਗਰੀਬ ਆ, ਮੇਰੀਆਂ ਦੋ ਬੱਚੀਆਂ ਨੇ, ਅਸੀਂ ਘਰੀ ਘਰ ਦੇ ਤਿੰਨ ਜਣੇ ਦਾਖਲ ਹੋ ਗਏ ਸਾਡੇ, ਇੱਕ ਪਿੰਡ 'ਚ ਵਿਚਾਰਾ ਹੋ ਗਿਆ, ਚਾਰ ਜਣੇ ਆ ਤੇ ਇਹਨਾਂ ਦੀ ਵਰਦੀ ਲੈਣੀ ਚਾਹੀਦੀ ਏ।
ਅੱਛਾ ਜੀ। ਅੱਛਾ।
ਹਾਂਜੀ, ਸਪੈਂਡ ਕਰਨਾ ਚਾਹੀਦਾ ਇਹਨਾਂ ਨੂੰ। ਅਸੀਂ ਤਾਂ ਗਰੀਬ ਆ।
ਨਸ਼ੇ ਦੇ ਵਿੱਚ ਗੋਲੀ ਚਲਾਈ ਗਈ?
ਹਾਂਜੀ, ਬਹੁਤ ਰੱਜਿਆ ਹੋਇਆ ਸੀ ਨਸ਼ੇ ਨਾਲ।
ਜੇ ਕਿਤੇ ਵੱਲੀ ਸਵੱਲੀ ਵੱਜ ਜਾਂਦੀ, ਘਰ ਬਹਿ ਜਾਣਾ ਹੈ।
ਹਾਂਜੀ, ਹਾਲੇ ਵੀ ਡਰ ਦੇ ਡਰ ਹੀ ਹੈ ਵੀਰ, ਅਸੀਂ ਕੀ ਕਰ ਸਕਦੇ ਹਾਂ?
ਇਲਾਜ ਲਈ ਹੈਗਾ ਤੁਹਾਡੇ ਕੋਲ ਜੀ?
ਇਲਾਜ ਲਈ ਨਹੀਂ ਹੈਗਾ ਜੇ ਕੋਈ। ਹਾਂਜੀ, ਅਸੀਂ ਤਾਂ ਬਹੁਤ ਘਬਰਾ ਰਹੇ ਹਾਂ, ਬਹੁਤ ਸਾਨੂੰ ਡਰ ਲੱਗ ਰਿਹਾ। ਅਸੀਂ ਤਾਂ ਅੱਗੇ ਗਰੀਬ ਹਾਂ, ਅਸੀਂ ਤਾਂ ਅੱਗੇ ਮਾਰੇ ਹੋਏ ਹਾਂ, ਹੁਣ ਤਾਂ ਰਹਿੰਦੇ ਅਸੀਂ ਮਾਰੇ ਜਾਵਾਂਗੇ।
ਕੀ ਨਾਮ ਕੀ ਹੈ ਜੀ?
ਕੇਰ ਸਿੰਘ।
ਰਾਤੀ ਕੀ ਗੱਲ ਕੀ ਹੋਈ ਹੈ ਜੀ?
ਰਾਤੀ ਪ- ਪਹਿਲਾਂ ਤਾਂ ਟ੍ਰੈਫਿਕ ਲੱਗੀ, ਅਸੀਂ ਤਾਂ ਫਿਰ ਐਕਸੀਡੈਂਟ ਹੋ ਗਿਆ।
ਅੱਛਾ ਜੀ।
ਤੇ ਪਤਾ ਨਹੀਂ ਕੌਣ ਸੀ ਕੌਣ ਨਹੀਂ, ਇਹਨਾਂ ਗੋਲੀਆਂ ਚਲਾ ਕੇ ਤੇ ਪੰਜ ਛੇ ਫਾਇਰ ਇਹਨਾਂ ਕੱਢ ਦਿੱਤੇ ਨੇ।
ਅੱਛਾ। ਨਹੀਂ ਪਤਾ ਨਹੀਂ ਲੱਗਿਆ?
ਪਤਾ ਨਹੀਂ ਲੱਗਾ। ਹਾਂ, ਤੇ ਇਹ ਕਿ ਪੁਲਿਸ ਵਾਲਾ ਮੁਲਾਜ਼ਮ ਨੇ ਕੱਢੀਆਂ ਨੇ, ਸਾਨੂੰ ਉਹ ਤੇ ਪਤਾ ਹੈ ਨਾ, ਮੁਲਾਜ਼ਮ ਨੇ ਕੱਢੀਆਂ ਨੇ।
ਅੱਛਾ।
ਹਾਂ।
ਪੁਲਿਸ ਮੁਲਾਜ਼ਮ ਸੀਗੇ?
ਹਾਂ, ਪੁਲਿਸ ਮੁਲਾਜ਼ਮ ਸੀ।
ਟ੍ਰੈਫਿਕ ਕਿਹੜੀ ਜਗ੍ਹਾ ਲੱਗੀ ਸੀ? ਟ੍ਰੈਫਿਕ ਪੁਲਿਸ ਲੱਗੀ ਸੀ?
ਇੱਥੇ ਲੱਗੇ ਸੀ, ਇੱਥੇ ਸੀ।
ਅੱਛਾ, ਇੱਥੇ ਨਾਕਾ ਲੱਗਾ ਸੀ।
ਹਾਂ, ਨਹੀਂ, ਨਾਕਾ ਦਰਿਆ ਤੇ ਲਾਇਆ ਰੱਬੂ, ਉਦੋਂ ਆਏ ਨੇ, ਅੱਗੋਂ ਆਏ ਨੇ।
ਅੱਛਾ, ਨਸ਼ੇ 'ਚ ਸੀਗੇ?
ਹਾਂ, ਨਸ਼ੇ 'ਚ ਫੁੱਲ ਸੀ।
ਕੌਣ ਜ਼ਖਮੀ ਕੌਣ ਆਇਆ?
ਇੱਕ ਸਾਡੇ ਚਾਚੇ ਦੇ ਮੁੰਡੇ ਦੋ ਹੋਇਆ।
ਅੱਛਾ।
ਇੱਕ ਸਾਡੀ ਭੂਆ ਦਾ ਪੋਤਰਾ ਹੋਇਆ।
ਅੱਛਾ।
ਇੱਕ ਆਪਣੇ ਸਰਪੰਚ ਦਾ ਭਤੀਜਾ ਹੋਇਆ। ਚਾਰ ਮੁੰਡੇ ਜ਼ਖਮੀ ਨੇ।
ਅੱਛਾ।
ਹਾਂ।
ਹੁਣ ਕਿੱਥੇ ਦਾਖਲ ਕਿੱਥੇ ਨੇ?
ਇੱਕ ਬਾਗੀ 'ਚ, ਤਿੰਨ ਫਰੀਦਕੋਟ ਨੇ।
ਅੱਛਾ, ਫਰੀਦਕੋਟ ਕਿੱਥੇ ਗਏ?
ਹਾਂ ਹਾਂਜੀ।
ਸੀਰੀਅਸ ਨੇ ਜ਼ਿਆਦਾ?
ਆਹੋ।
ਹੁਣ ਕੀ ਮੰਗ ਕੀ ਹੈਗੀ ਹੈ?
ਮੰਗ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ।
ਹਾਂ, ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ ਇਹ ਤਾਂ।
ਗੋਲੀਆਂ ਚਲਾਉਣ ਦਾ ਕਾਰਨ ਕੀ ਤੁਹਾਡੇ ਕੋਲ- ਤੁਹਾਨੂੰ ਕੀ ਲੱਗਦਾ, ਗੋਲੀਆਂ ਕਿਉਂ ਅੰਨ੍ਹੇਵਾਹ ਜਿਹੜੀ ਪੁਲਿਸ ਨੇ ਗੋਲੀਆਂ ਕਿਉਂ ਚਲਾਈਆਂ, ਇਹ ਕਾਰਨ ਕੀ ਮੰਨਦੇ ਤੁਸੀਂ?
ਇਹ ਕਾਰਨ ਹੁਣ ਕੀ ਪਤਾ ਵੀ ਕੀ ਹੋ ਰਿਹਾ।
ਹੂੰ ਹੂੰ
ਅੱਛਾ।
ਅਸੀਂ ਤਾਂ ਮੁੜ ਕੇ ਅਸੀਂ ਆਹੀ ਵੀ ਭੱਜ ਗਏ ਭਰਾਵਾ, ਤੇ ਕੀ ਪਤਾ ਕਿਹਨੂੰ ਵੱਜ ਸਕਦੀ ਏ ਗੋਲੀ।
ਹਾਂਜੀ।
ਆਏ ਡਾਂਸ ਛੋਟਾ ਥੋੜਾ ਹੈਗਾ ਵੀ ਕੋਲ ਖਲੋਈਏ।
ਜੀ।
ਹਾਂ,
ਕੋਈ ਅ, ਤੁਸੀਂ ਕੋਈ ਮੁਲਾਜ਼ਮ ਨੂੰ ਫੜਿਆ ਸੀ ਕੋਈ ਅ, ਆ-
ਉਹ ਫਿਰ ਮੁਲਾਜ਼ਮ ਨੂੰ ਜਿਹਨੇ ਗੋਲੀ ਚਲਾਈ, ਉਹਨੇ ਦੱਸਿਆ ਮੈਂ ਚਲਾਈ ਗੋਲੀ।
ਅੱਛਾ।
ਹਾਂ, ਉਹ ਐਸੇ ਗਾ ਸੀ ਆਪਣੇ ਦਾ ਨਾਂ ਪਤਾ ਨਹੀਂ ਹਰਪ ਕਿਆਂ ਦਾ ਸੀ।
ਅੱਛਾ, ਹੋਰ ਕਿਹੜੇ ਕਿਹੜੇ ਨਾਲ ਹੁੰਦੇ, ਦੱਸਿਆ ਉਹਨੇ? ਅੱਛਾ।
ਆ ਉਹ ਵੀ ਨਾਲ ਸੀ।
ਠੀਕ ਹੈ। ਜਿਹੜਾ ਕਾਬੂ ਕੀਤਾ ਸੀ ਉਹ ਕਿੱਥੇ ਗਿਆ?
ਉਹ ਘੰਟੇ ਅੱਧੇ ਕੁ ਘੰਟੇ ਬਾਅਦ ਮੁਲਾਜ਼ਮ ਆਏ, ਉਹਨੂੰ ਲੈ ਗਏ ਨੇ ਫਿਰ।
ਆ ਗੱਡੀਆਂ ਆਈਆਂ ਨੇ ਚੌਕੀਆਂ ਵਾਹਵਾ ਸਾਰੀ, ਪੰਜ ਛੇ ਗੱਡੀਆਂ ਆਈਆਂ ਨੇ, ਉਹਨੂੰ ਲੈ ਗਏ ਆ।
ਅੱਛਾ। ਹੁਣ ਕੀ ਮੰਗ ਕੀ ਇਨਸਾਫ ਦੀ ਹੈ?
ਮੰਗ ਇਹੋ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਵੀ ਇਹਨਾਂ ਦਾ ਰੱਖਿਆ ਕਰਨੀ ਕਿ ਗੋਲੀਆਂ ਥੋੜ੍ਹੀ ਚਲਾਉਣੀਆਂ ਨੇ।
ਕੀ ਨਾਮ ਕੀ ਤੁਹਾਡਾ ਜੀ?
ਸੁਰਜੀਤ ਸਿੰਘ ਜੀ।
ਕੀ ਰਾਤੀ ਕੀ ਘਟਨਾ ਵਾਪਰੀ?
ਰਾਤੀ ਕਈ ਮੁੰਡੇ ਲੰਗਰ ਛਕਦੇ ਆਉਂਦੇ ਪਏ ਸੀ ਤੇ ਕੋਈ ਮੁੰਡਾ ਭੱਜਿਆ ਹੈ।
ਅੱਛਾ ਜੀ। ਅੱਛਾ।
ਮੁੰਡਾ ਭੱਜਿਆ, ਉਹਨਾਂ ਦੇ ਮਗਰ ਪੁਲਿਸ ਲੱਗੀ ਸੀ ਤੇ ਉਹਨੂੰ ਗੋਲੀਆਂ ਠੋਕੀਆਂ ਨੇ।
ਅੱਛਾ ਜੀ।
ਇਹ ਮੁੰਡੇ ਮੁੰਡੇ ਲੰਗਰ ਖਾ ਦੇ, ਇਹਨਾਂ ਨੂੰ ਵਾ- ਗੋਲੀਆਂ ਲੱਗ ਗਈਆਂ ਨੇ।
ਕਿੰਨਾ ਗੋਲੀਆਂ ਕਿੰਨਾ ਮਾਰੀਆਂ?
ਉਹ ਮੁਲਾਜ਼ਮਾਂ ਨੇ।
ਕਿਹੜੇ ਮੁਲਾਜ਼ਮ ਸੀਗੇ?
ਮੁਲਾਜ਼ਮ ਪੁਲਿਸ ਵਾਲੇ ਸੀ।
ਕਿੱਥੋਂ ਦੇ?
ਉਹ ਪੱਟੀ ਵਾਲੇ ਦੇ ਬੋਲ ਵਾਲੇ ਸੀ।
ਅੱਛਾ।
ਅਰਪਕਿਆ ਦੇ ਸੀ।
ਅੱਛਾ, ਕੋਈ ਕਾਬੂ ਵੀ ਕੀਤਾ?
ਇੱਕ ਕਾਬੂ ਕੀਤਾ ਨੇ।
ਉਹਨੇ ਕੀ ਕਿਹਾ?
ਉਹਨੂੰ ਕੋ- ਦੂਜਾ ਦਾਬੇ ਦੁਬੇ ਮਾਰੇ ਨੇ, ਆਹੀ ਮਾਰਿਆ ਦਾਬੇ ਦੁਬੇ।
ਅੱਛਾ। ਪਿੰਡ ਵਾਲਿਆਂ ਨੇ ਕਾਬੂ ਕੀਤਾ?
ਪਿੰਡ ਵਾਲੇ ਕਾਬੂ ਕੀਤਾ ਹੈ ਤੇ ਮੁੜ ਕੇ ਪਿੰਡ ਵਾਲੇ ਛੱਡਤਾ ਹੈ।
ਅੱਛਾ। ਅੱਛਾ, ਤੇ ਛੱਡਿਆ ਕਿਉਂ? ਪੁਲਿਸ ਪਾਰਟੀ ਆਈ?
ਆ ਪੁਲਿਸ ਨਾਲ ਪੁਲਿਸ ਆਈ ਸੀ ਨਾ।
ਅੱਛਾ, ਬਾਅਦ ਚ ਉੱਤੋਂ ਫਿਰੋਜ਼ਪੁਰ ਤੋਂ?
ਆਪਣੇ ਫਿਰ ਤੋਂ ਆਈ ਸੀ।
ਅੱਛਾ।
ਤਾਂ ਕਰਕੇ ਛੱਡਤਾ ਫਿਰ।
ਤੇ ਕਿੰਨੇ ਜ਼ਖਮੀ ਕਿੰਨੇ ਹੋਏ ਨੇ ਬੰਦੇ?
ਜ਼ਖਮੀ ਤਿੰਨ ਹੋਏ ਆ, ਚਾਰ ਚਾਰ ਨੇ।
ਤੇ ਕਿੱਥੇ ਦਾਖਲ ਕੀਤੇ ਨੇ?
ਦਾਖਲ ਇੱਕ ਤਾਂ ਬਾਗੀ ਹਸਪਤਾਲ ਏ, ਦੋ ਫਰੀਦਕੋਟ ਨੇ।
ਅੱਛਾ ਜੀ। ਅੱਛਾ।
ਤਿੰਨ ਫਰੀਦਕੋਟ ਨੇ।
ਅੱਛਾ ਜੀ, ਹੁਣ ਕੀ ਮੰਗ ਕੀ ਹੈਗੀ ਹੈ?
ਮੰਗ ਵੀ ਇਹਨਾਂ ਦੀ ਕਾਰਵਾਈ ਕੀਤੀ ਜਾਵੇ ਪੁਲਿਸ ਵਾਲਿਆਂ ਤੇ, ਵੀ ਇੱਕ ਬੰਦਾ ਬਾਬੇ ਬੁੱਢੇ ਲੰਗਰ ਛਕ ਕੇ ਆਉਂਦਾ ਪਿਆ ਚੰਗਾ ਭਲਾ, ਉਹਨੂੰ ਆਉਂਦੇ ਗੋਲੀ ਠੋਕਤੀ ਨੇ ਕੀ।
ਠੀਕ ਹੈ ਜੀ। ਅੱਛਾ ਜੀ। ਉਹ ਵੀ ਦੱਸਿਆ ਜਾਂਦਾ ਟਰਾਲੀ ਤੇ ਬੈਠਾ ਸੀਗਾ।
ਆਹ ਟਰਾਲੀ ਤੇ ਬੈਠਾ ਇਹ।
ਤੇ ਮਗਰੋਂ ਛਰਾ ਵੱਜਿਆ?
ਮਗਰ ਛਰਾ ਵੱਜਿਆ ਹੈ।
ਅੱਛਾ, ਕਿੱਥੇ ਵੱਜਿਆ ਕਿੱਥੇ ਮਗਰੋਂ?
ਵੱਖੀ 'ਚ ਵੱਚ- ਵੱਖੀ 'ਚ।
ਅੱਛਾ, ਠੀਕ।
ਤੇ ਦੂਜੇ ਦੇ ਇੱਕ ਤੇ ਗੋਡੇ ਦੇ ਵੱਜ ਵੱਜ ਗਈ, ਇੱਕ ਤੇ ਗੋਡੇ ਦੇ ਵੱਜ ਗਈ ਆ, ਇੱਕ ਦੇ ਉਂਗਲਾਂ ਦੇ ਵੱਜ ਆ ਗਈ ਆ, ਲਓ, ਇੱਥੇ ਵੱਜ ਗਈ ਉਹ।
ਅੱਛਾ। ਅੱਛਾ। ਅੱਛਾ ਜੀ।
ਤੇ ਬਾਕੀ ਇੱਕ ਦੇ ਟਰਾਲੀ ਜਿਹੜਾ ਬੈਠਾ ਸੀ ਉਹਦੇ ਵੀ ਆ ਗਿੱਟੇ ਲੱਗ ਗਈ ਆ।
ਠੀਕ।
ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਪਿੰਡ ਸਾਰਾ ਇਕੱਠਾ ਹੋਇਆ ਹੋਣਾ?
ਪਿੰਡ ਸਾਰਾ ਇਕੱਠਾ ਹੀ ਹੈ।
ਰੋਸ ਚ ਹੈ?
ਹਾਂ, ਜੋ ਜੋ ਰੋਸ ਜਤਾ ਰਿਹਾ ਹੈ।
ਰੋਸ ਜਤਾ ਰਿਹਾ ਪਿੰਡ। ਠੀਕ ਹੈ। ਕੀ ਮੰਗ ਕੀ ਕਰ ਰਿਹਾ ਪਿੰਡ?
ਮੰਗ ਇਹ ਹੈ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਇਨਸਾਫੀ ਹੋਈ ਜਾਵੇ, ਉਹ ਮੁੰਡਿਆਂ ਦੇ ਕੁਛ ਨਾ ਕੁਛ ਉਹਨਾਂ ਨੂੰ ਹੱਥ ਪੱਲਾ ਦਿੱਤਾ ਜਾਵੇ।
ਇਨਸਾਫ ਮਿਲਣਾ ਚਾਹੀਦਾ।
ਗਰੀਬ ਐਨਕੁਆਰੀ ਹੋਣੀ ਚਾਹੀਦੀ ਹੈ ਮੁੰਡਿਆਂ ਦੇ, ਗਰੀਬ ਘਰ ਦਾ ਘਰਾਂ ਦੇ ਮੁੰਡੇ ਨੇ।
ਇਨਕੁਆਇਰੀ ਵੀ ਹੋਣੀ ਚਾਹੀਦੀ ਹੈ। ਅੱਛਾ ਜੀ।
ਕੱਲ ਨੂੰ ਕੋਈ ਆ ਘੱਟ ਨਹੀਂ ਅਹਲੂ ਵਰਤ ਗਈ ਤੇ ਉਹਨਾਂ ਦਾ ਕੌਣ ਜ਼ਿੰਮੇਵਾਰ ਹੈ ਗਰੀਬਾਂ ਦਾ?
ਹਾਲਤ ਵੀ ਜ਼ਿਆਦਾ ਸੀਰੀਅਸ ਹੈ?
ਹਾਂਜੀ।
ਇਲਾਜ ਤੋਂ ਹੀ ਅਸਮਰੱਥ ਨੇ?
ਆਹ ਇਲਾਜ ਤੋਂ ਰਾਤ ਤੇ ਦਾਖਲ ਕੀਤਾ, ਕੋਈ ਆਪਰੇਸ਼ਨ ਨਹੀਂ ਕਰਦਾ, ਕੋਈ ਸੁਣਦਾ ਨਹੀਂ ਉੱਥੋਂ।
ਅੱਛਾ, ਤੇ ਕੋਈ ਪੁਲਿਸ ਮੁਲਾਜ਼ਮ ਉਸ ਤੋਂ ਬਾਅਦ ਬੋੜਿਆ ਤੁਹਾਡੇ ਕੋਲ ਕਾਰਵਾਈ ਕਰਨ ਲਈ, ਕੀ ਗੱਲ ਕੀ ਵਾਪਰੀ, ਇਨਕੁਆਇਰੀ ਲਈ?
ਪੁਲਿਸ ਆਪਣੇ ਉਹਨੇ ਇਹਨਾਂ ਨਹੀਂ ਪਤਾ, ਇਹਨਾਂ ਨੂੰ ਪਤਾ ਹੈ।
ਅਜੇ ਨਹੀਂ।
ਹਾਂ, ਅਜੇ ਨਹੀਂ।
ਹਾਂਜੀ।
ਬੁੱਢੇ ਹੈ ਤੋਂ ਆ ਰਹੇ।
ਬਾਬਾ ਬੁੱਢਾ ਸਾਹਿਬ ਤੋਂ?
ਹਾਂਜੀ।
ਅੱਛਾ।
ਸਾਨੂੰ ਪਤਾ ਨਹੀਂ, ਅਜੇ ਅਸੀਂ ਟਰਾਲੀ ਤੋਂ ਉਤਰਦੇ ਪਏ ਹਾਂ ਤੇ ਇਹਦੇ ਰੋਲਾ ਪੈ ਗਿਆ, ਬਾਹਲਾ ਹੀ ਰੋਲਾ ਪੈ ਗਿਆ।
ਅੱਛਾ ਜੀ।
ਅਜੇ ਅਸੀਂ ਘਰੇ ਵੀ ਨਹੀਂ ਪਹੁੰਚੇ, ਜਿਵੇਂ ਰੋਲਾ ਪਿਆ ਅਸੀਂ ਭੱਜੇ ਵੀ ਕੀ ਗੱਲ ਹੋ ਗਿਆ। ਰੋਡ ਦੇ ਉੱਤੇ ਤਾਂ ਸਾਡੇ ਵੀ ਘਰ ਨੇ ਹਾਰੇ, ਰੋਡ ਦੇ ਉੱਤੇ ਘਰ ਨੇ, ਰੋਡ ਤੇ ਫਿਰ ਸਾਨੂੰ ਭੱਜਣਾ ਪੈਂਦਾ ਵੀ ਕੀ ਗੱਲ ਹੋਈ, ਕੀ ਵਾਕਿਆ ਹੋਇਆ, ਕੀ ਨਹੀਂ ਹੋਇਆ।
ਅੱਛਾ ਜੀ।
ਜਿਹੜੇ ਅਗਾਂਹ ਗੋਲੀ ਚੱਲੀ ਤੇ ਗੋਲੀ ਤੇ ਜ਼ਖਮੀ ਮੁੰਡਿਆਂ ਨੂੰ ਵੇਖ ਕੇ ਹੱਥ ਉੱਤੇ ਜਿਵੇਂ ਆਂਦੇ ਨੇ ਆਪਦੇ ਮੁੰਡੇ ਵੀ ਨਹੀਂ ਸੰਭਾਲੇ ਗਏ ਵੀ ਸਾਡੇ ਕਿਨਾ ਕੀ ਬਣ ਗਿਆ ਹੈ।
ਹੂੰ ਹੂੰ।
ਹੱਥੋਂ ਇੰਨਾ ਵੀ ਨਹੀਂ ਸੰਭਾਲਿਆ ਗਿਆ ਵੀ ਅਸੀਂ ਮੁੰਡਿਆਂ ਨੂੰ ਕਿਵੇਂ ਸੰਭਾਲ ਲਈਏ। ਕਿਸੇ ਦੇ ਆ ਗੁੱਟ ਤੇ ਗੋਲੀ ਲੱਗ ਗਈ, ਕਿਸੇ ਦੇ ਲੱਤ ਤੇ ਲੱਗ ਗਈ, ਕਿਸੇ ਦੇ ਕਿਵੇਂ। ਜਿਹੜਾ ਹੁਣ ਮੁੰਡਾ ਵਿਚਾਰਾ ਫਿ- ਫਿਰੋਜ਼ਪੁਰ ਪਿਆ ਏ ਮੀ ਬਾਗੀ 'ਚ, ਉਹਦੇ ਕੰਡ ਤੇ ਐਵੇਂ ਗੋਲੀ ਲੱਗ ਗਈ, ਇਧਰੋਂ ਵੱਜੀ ਤੇ ਇਹਦੇ ਹੁਣ ਉਹਦੇ ਪਤਾ ਹੀ ਕੋਈ ਨਹੀਂ ਵੀ ਕੀ ਬਣਨਾ ਕੀ ਨਹੀਂ।
ਬਾਗੀ ਚ
ਸਾਨੂੰ ਹੁਣ ਉਹ ਬੱਚੇ ਨੂੰ ਅਸੀਂ ਅਸੀਂ ਆਨੇ ਬਚਾਈਏ। ਜੇ ਬੇਟਾ ਅਸੀਂ ਉਹਨੂੰ ਬਚਾ ਦੇਵਣ ਦੀ ਨਹੀਂ ਕੋਸ਼ਿਸ਼ ਕਰਦੇ ਤੇ ਅਸੀਂ ਇੱਕ ਗੱਲ ਨਿਰੀ ਵੀ ਅਸੀਂ ਆਖੀਏ ਵੀ ਉਹਨਾਂ ਦੀ ਜਿਹੜਾ ਹੁਣ ਮਾਰ ਕੇ ਗੋਲੀਆਂ ਉਹ ਹੈਗਾ ਵੀ ਹਿੰਬਲ ਕੱਪੜਿਆਂ 'ਚ।
ਮੁਲਾਜ਼ਮ ਵੱਲੋਂ?
ਹਾਂ,
ਕਿੰਨੇ ਮੁਲਾਜ਼ਮ ਸੀ?
ਹੈਗੇ ਸੀ ਪੰਜ ਮੁਲਾਜ਼ਮ ਉਹਲੇ ਮੌਕੇ ਤੇ ਪਿੱਛੇ।
ਪੁਲਿਸ ਮੁਲਾਜ਼ਮ ਸੀਗੇ?
ਹਾਂਜੀ, ਉਹਨਾਂ ਚਲਾਈ ਗੋਲੀ, ਉਹਦੇ ਹਿੰਬਲ ਕੱਪੜੇ ਹੈਗੇ ਸੀ ਜਿਹਨੇ ਗੋਲੀ ਚਲਾਈ ਏ।
ਉਹਨਾਂ ਵੱਲੋਂ ਗੋਲੀ ਚਲਾਈ ਗਈ? ਰਾਤ ਕਿੰਨੇ ਵਜੇ ਦੀ ਗੱਲ?
ਦਸ ਵੱਜ ਗਏ ਨੇ, ਹਵਾ ਦਸ, ਸਾਢੇ ਦਸ, ਇੰਨਾ ਟਾਈਮ ਹੋ ਗਿਆ ਸੀ ਤੇ ਉਹਲੇ ਉਹਨੇ ਗੋਲੀ ਚਲਾ ਦਿੱਤੀ।
ਅੱਛਾ।
ਸਾਨੂੰ ਤਾਂ ਇਹ ਪਤਾ ਨਹੀਂ ਵੀ ਕੀ ਹੋ ਗਿਆ। ਅਸੀਂ ਭੱਜੇ ਉਵੇਂ ਭੱਜ ਕੇ ਆਏ ਤੇ ਵੇਖਿਆ ਤੇ ਆਪੋ ਦੀ ਥਾਂ ਸੰਗਤ ਇੰਨੀ ਸੜਕ ਤੇ ਰੱਛ ਹੈਗਾ।
ਅੱਛਾ।
ਬੜਾ ਦੋ ਪਿੰਡਾਂ ਦਾ ਆਦਮ ਸੀ।
ਤੇ ਜਿਹੜਾ ਮੁ- ਅਹ ਕਾਬੂ ਵੀ ਕੀਤੇ ਪੁਲਿਸ ਵਾਲੇ ਕੋਈ?
ਇੱਕ ਕਾਬੂ ਕੀਤੇ ਨੇ ਉਹਨਾਂ ਤੇ ਫਿਰ ਰਾਤੀ ਆ ਦਸ ਗੱਡੀਆਂ ਆਈਆਂ ਨੇ, ਦਸ ਗੱਡੀਆਂ ਆਈਆਂ ਨੇ, ਉਹ ਪੁਲਿਸ ਵਾਲੇ ਉਹਨਾਂ ਨੂੰ ਲੈ ਗਏ ਨੇ।
ਉਹਨਾਂ ਨੂੰ ਕੌਣ ਲੈ ਗਿਆ? ਹੋਰ ਪੁਲਿਸ ਆਈ? ਅੱਛਾ। ਅੱਛਾ।
ਉਧਰੋਂ ਬਾਰਿਸ਼ ਆ ਗਈ, ਉਧਰੋਂ ਐਵੇਂ ਗੱਡੀਆਂ ਉਹ ਆ ਗਈਆਂ।
ਉਹਨਾਂ ਆਪਦਾ ਪੱਖ ਨਿਕਾਲਿਆ?
ਉਹਨਾਂ ਆਪ ਦਾ ਪੱਖ ਲੁਕਾ ਲਿਆ। ਉਹਨੇ ਉਸ ਬੰਦੇ ਨੂੰ ਫੜੀ ਰੱਖਾ ਹੈ, ਫੜ ਕੇ ਗੱਡੀ ਦੇ ਉੱਤੋਂ ਲਾਹ ਕੇ ਲਿਆਂਦਾ।
ਅੱਛਾ। ਉਹਨੇ ਦੱਸਿਆ ਸਾਰਾ ਕੁਝ?
ਦਹਾ ਕੁਛ ਵੀ ਨਹੀਂ, ਰੱਜਿਆ ਹੋਇਆ ਹੈਗਾ ਸੀ, ਬੁੱਟ ਹੈਗਾ ਸੀ ਦਾਰੂ ਨਾਲ।
ਨਸ਼ੇ 'ਚ ਸੀਗਾ?
ਹਾਂਜੀ,
ਠੀਕ। ਹੁਣ ਕੀ ਮੰਗ ਇਹੋ ਹੀ ਹੈ ਕਿ ਇਨਸਾਫ ਮਿਲਣਾ ਚਾਹੀਦਾ?
ਅਸੀਂ ਤੇ ਇਹੋ ਆਨੇ ਇਨਸਾਫ ਮਿਲਣਾ ਚਾਹੀਦਾ। ਅੱਜ ਇਹਨਾਂ ਚਾਰਾਂ ਬੱਚਿਆਂ ਤੇ ਹੋਈ, ਕੱਲ ਹੋਰਨਾਂ ਤੇ ਹੋਵੇ ਦੀ ਤੇ ਅਸੀਂ ਕੀ ਕਰਾਂਗੇ? ਪਿੰਡ ਵਿੱਚ ਇਹ ਤਰ੍ਹਾਂ ਹੋਇਆ ਰਾ ਤੇ ਮੁੜ ਅਸੀਂ ਤਾਂ ਇੱਥੋਂ ਪਿੰਡ ਛੱਡ ਕੇ ਹੀ ਕਿਤੇ ਜਾਈਏ।
ਹਾਂ ਹਾਂ। ਪੁਲਿਸ ਤਾਂ ਰਾਖੀ ਕਰਦੀ ਏ।
ਪੁਲਿਸ ਤਾਂ ਇਹ ਗੱਲ ਆਪ ਹੀ ਕਰਦੀ, ਪੁਲਿਸ ਆਪ ਹੀ ਇਹੋ ਜਿਹਾ ਕੰਮ ਕਰਦੀ।
ਇਹ ਫਿਰੋਜ਼ਪੁਰ ਦੇ ਵਿੱਚ ਹੋਈ ਵਾਰਦਾਤ? ਫਿਰੋਜ਼ਪੁਰ ਦਾ ਪਿੰਡ ਹੈ?
ਇਹ ਫਿਰੋਜ਼ਪੁਰ ਹੀ ਲੱਗਦਾ ਹੈ,
ਠੀਕ ਹੈ। ਥਾਣਾ ਕਿਹੜਾ ਲੱਗਦਾ?
ਥਾਣਾ ਸਾਨੂੰ ਮਰਲਾਂ ਵਾਲਾ ਲੱਗਦਾ ਹੈ।
ਆਰਫ ਕੇ। ਤੇ ਪੁਲਿਸ ਵੀ ਆਰਫ ਕੇ ਦੱਸੀ ਜਾ ਰਹੀ ਹੈ।
ਇਹ ਪਤਾ ਨਹੀਂ ਹੁਣ ਰਾਤੀ ਉਹਨਾਂ ਫੋਨ, ਇੱਕ ਬੰਦਾ ਸਾਈਡ ਤੇ ਖੜਾ ਰਿਹਾ ਹੈ, ਉਹ ਫੋਨ ਕੀਤੀ ਗਿਆ, ਫੋਨ ਕੀਤੀ ਗਿਆ, ਉਹਨੇ ਫੋਰ ਮੰਗਾ ਲਈ।
ਅੱਛਾ।
ਫੋਰ ਮੰਗਾ ਕੇ ਉਧਰੋਂ ਵਾਹ ਦਾ ਬੁੱਲਾ ਆਇਆ ਨੇਰੀ ਦਾ, ਉਧਰੋਂ ਨੇਰੀ ਆ ਗਈ, ਉਧਰੋਂ ਮਗਰੇ ਕਣੀਆਂ ਵੀ ਆ ਗਈਆਂ ਨੇ ਤੇ ਆਪੋ ਉਹਦੇ ਵੀ ਉੱਥੇ ਬਾਹਰ ਕਿੱਥੇ ਖੜਾ ਰਵੇ।
ਅੱਛਾ। ਤੇ ਤੁਸੀਂ ਤਾਂ ਆਪਦੇ ਜਿਹੜੇ ਜ਼ਖਮੀ ਸੀ ਉਹ ਲੈ ਕੇ ਗਏ ਚੱਲ?
ਉਹਨਾਂ ਨੂੰ ਲੈ ਕੇ ਗੱਡੀ ਤੇ ਤੇ ਪਾ ਤੇ ਤੇ ਲੈ ਗਏ।
ਠੀਕ ਹੈ।